ਇਹ ਜੋ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਣਯੋਗ ਐਸਐਸਪੀ ਸ਼੍ਰੀ ਮੋਗਾ ਜੀ ਮੋਗਾ ਜੀ ਦੇ ਨਿਸ਼ਾ ਨਿਰਦੇਸ਼ਾਂ ਤੋਂ ਜੋ ਵੀ ਆਪਾਂ ਨੂੰ ਟ੍ਰੈਫਿਕ ਦੀ ਸਬਸਤਾ ਦੀ ਪ੍ਰੋਬਲਮ ਆ ਰਹੀਆਂ ਸੀਗੀਆਂ ਉਹਦੇ ਸਬੰਧੀ ਅਸੀਂ ਫੀਲਡ ਦੇ ਵਿੱਚ ਆ ਕੇ 메ਨ ਬਾਜ਼ਾਰ ਹੋ ਗਿਆ ਜਿਵੇਂ ਪ੍ਰਤਾਪ ਚੌਕ ਮੋਜਿਸਟਿਕ ਚੌਕ ਇੱਥੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਲਾਕੇ ਬੰਦੀ ਕਰਕੇ ਅਤੇ ਜੋ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਉਹਨਾਂ ਦੇ ਵੱਧ ਤੋਂ ਵੱਧ ਚਲਾਣ ਕੀਤੇ ਜਾ ਰਹੇ ਆ ਹੁਣ ਵੀ ਕਰੀਬ 8 ਤੋਂ 10 ਚਲਾਣ ਅਸੀਂ ਕੀਤੇ ਆ ਇਹਨਾਂ ਦੇ ਵਿੱਚ ਜੋ ਵੀ ਟ੍ਰਿਪਲ ਰਾਈਡਿੰਗ ਯਾ ਕਾਲੀਆਂ ਫਿਲਮਾਂ ਯਾ ਕੋਈ ਰੌਕ ਸਾਈਡ ਪਾਰਕਿੰਗ ਆਪਣੀ ਲਾ ਜਾਂਦਾ ਉਹਨਾਂ ਦੇ ਅਸੀਂ ਈ ਚਲਾਨ ਨਹੀਂ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਸਰ ਕਿਹੜੇ ਕਿਹੜੇ ਬਾਜ਼ਾਰਾਂ ਦੇ ਵਿੱਚ ਜਿਹੜੇ ਹੁਣ ਤੱਕ ਤੁਹਾਡੇ ਵੱਲੋਂ ਜਿਹੜਾ ਰਾਊਂਡ ਕੀਤਾ ਕਰ ਕਿੰਨੇ ਕਿ ਜਿਹੜੇ ਹੁਣ ਤੱਕ ਜਿਹੜੇ ਚਲਾਨ ਜਿਹੜੇ ਕੀਤੇ ਸਾਡੇ ਵੱਲੋਂ ਮੇਨ ਬਾਜ਼ਾਰ ਤੋਂ ਦੇ ਵਿੱਚ ਜਿਵੇਂ ਜਿੱਤੇ ਥਾਪਰ ਚੌਂਕ ਮੈਜਿਸਟਿਕ ਚੌਂਕ ਹੋ ਗਿਆ ਜੀ ਜਤ ਪ੍ਰਤਾਪ ਨਗਰ ਪ੍ਰਤਾਪ ਚੌਂਕ ਇੱਥੇ ਤੇ ਕਰੀਬ 8 ਤੋਂ 10 ਚਲਾਨ ਕੀਤੇ ਅਸੀਂ ਹੋਰ ਵੀ ਚਲਾਨ ਕਰ ਰਹੇ ਜੀ ਸਰ ਪੁਲਿਸ ਲਗਾਤਾਰ ਜਦੋਂ ਕੰਮ ਕਰਦੀ ਹੈ ਜਿਸ ਤਰ੍ਹਾਂ ਹੁਣ ਤੁਸੀਂ ਅੱਜ ਚਲਾਨ ਕਰ ਰਹੇ ਹੋ ਲੋਕਾਂ ਨੂੰ ਵੇਅਰ ਵੀ ਕਰ ਦਾ ਕਿ ਲੋਕ ਸਪਾਰਸ਼ਾ ਪਾ ਦਿੰਦੇ ਆ ਉਹ ਜੀ ਪਰ ਸਪਾਰਸ਼ਾ ਤਾਂ ਪਾ ਰਿਆ ਪਰ ਅਸੀਂ ਆਪਣੇ ਤੌਰ ਤੇ ਜੋ ਕਾਨੂੰਨੀ ਬੰਦਰੀ ਕਾਰਵਾਈ ਅਸੀਂ ਉਹ ਕਰਦੇ ਆ ਜੋ ਚਲਾਨ ਵੱਡਦਾ ਅਸੀਂ ਕਰਦੇ ਆ ਆਪਣੇ ਤੌਰ ਤੇ ਸਰ ਸਾਰ ਗੱਡੀ ਤੇ ਲਾਈਟਾਂ ਵੀ ਲੱਗੀਆਂ ਸੀ ਉਹ ਵੀ ਲਵਾਈਆਂ ਗਈਆਂ ਤੁਹਾਡੇ ਵੱਲੋਂ ਬਹੁਤ ਵਧੀਆ ਕਦਮ ਆ ਜਿਹੜੇ ਚੱਕੇ ਜਾ ਰਹੇ ਆ ਉਸ ਵੱਲੋਂ ਪਰ ਲੋਕ ਨੇ ਜਿਹੜੇ ਉਹ ਵੇਸਲੇ ਨੇ ਉਹ ਜਿਹੜੇ ਨਹੀਂ ਮੰਨਦੇ ਨਹੀਂ ਮੰਨਦੇ ਵੀ ਬਈ ਕਹਿਣਾ ਉਹ ਲੋਕਾਂ ਵੱਲੋਂ ਜੋ ਜਿੰਨਾਂ ਨੂੰ ਨਹੀਂ ਮੰਨਦੇ ਪਰ ਫਿਰ ਵੀ ਅਸੀਂ ਸਾਡੇ ਵੱਲੋਂ ਅਲੱਗ ਤੋਂ ਟ੍ਰੈਫਿਕ ਦੇ ਸਬੰਧੀ ਐਜੂਕੇਸ਼ਨ ਸੈੱਲ ਬਣਿਆ ਉਹ ਲੋਕਾਂ ਨੂੰ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਕੇ ਅਵੇਅਰ ਕਰਦੇ ਕਰ ਰਹੇ ਆ ਠੀਕ ਆ ਅਸੀਂ ਆਪਣੇ ਤੌਰ ਤੇ ਵੀ ਅਵੇਅਰ ਕਰ ਰਹੇ ਆ ਪਰ ਲੋਕਾਂ ਨੂੰ ਸਮਝਾ ਰਹੇ ਆ ਕਿ ਟ੍ਰੈਫਿਕ ਦੀ ਪਾਲਣਾ ਕਰੇ ਵੱਤੋਂ ਵੱਤੋਂ ਦੀ ਪਾਲਣਾ ਕਰੇ ਸਰ ਜਿਹਨੂੰ ਵੀ ਰੋਕਿਆ ਜਾਂਦਾ ਉਹ ਸਪਾਰਸ਼ਾ ਭਾ ਦਿੰਦਾ ਫੋਨ ਕਰਕੇ ਗੱਲ ਕਰਵਾ ਦਿੰਦਾ ਕਾਨੂੰਨ ਨਾਲ ਫੋਨ ਲਾ ਦਿੰਦਾ ਭਾਈ ਸਾਡਾ ਬੰਦਾ ਛੱਡ ਦਿਓ ਨਹੀਂ ਨਹੀਂ ਜੀ ਸਾਡੇ ਵੱਲੋਂ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਜਾਂ ਡੋ ਵੀ ਚਲਾਣ ਬਣਦਾ ਸੀ ਆਪਣੇ ਤੌਰ ਤੇ ਕਰਦੇ ਸੀ ਬਹੁਤ ਹੀ ਘੱਟ ਹੀ ਲੋਕਾਂ ਦੀ ਸਫਾਈ sanitation ਦੀ ਪਨੀਕੀ ਸੀ ਸਬ ਜ਼ਿਆਦਾਤਰ ਮੇਨ ਬਾਜ਼ਾਰ ਦੇ ਵਿੱਚ ਜਾਂ ਪ੍ਰਤਾਪੁਰ ਚੌਂਕ ਦੀ ਗੱਲ ਕਰੀਏ ਬਾਦਰੀ ਦੀ ਗੱਲ ਕਰੀਏ ਲੋਕਾਂ ਦੇ ਸਮਾਨ ਤੱਕ ਵੀ ਬਾਹਰ ਰੱਖੇ ਹੋਏ ਹੈ ਪਰ ਤੁਸੀਂ ਪਿਛਲੇ ਦਿਨੀ ਜਿਹੜਾ ਲੋਕਾਂ ਨੂੰ ਸਮਝਾ ਕੇ ਆਏ ਸੀ ਪਰ ਲੋਕ ਵੇਸਲੇ ਆ ਉੱਥੇ ਦੇ ਉੱਥੇ ਸਮਾਰਤ ਇਹਦੇ ਸਬੰਧੀ ਅਸੀਂ ਮਾਰਕੀਟ ਕਮੇਟੀ ਨਾਲ ਤਾਲਮੇਲ ਕਰਕੇ ਠੀਕ ਹੈ ਜੀ ਉਹਨਾਂ ਦੇ ਉਹਨਾਂ ਨੂੰ ਨਾਲ ਲਿਆ ਕੇ ਅਸੀਂ ਜੋ ਵੀ ਇਹਨਾਂ ਨੂੰ ਵਰਦੀ ਕਾਨੂੰਨੀ ਕਾਰਵਾਈ ਵਰਤ ਲਿਆਵਾਗੇ ਤੇ ਜੋ ਵੀ ਚਲਾਣ ਇਹਨਾਂ ਦਾ ਆਨਲਾਈਨ ਜਾਂ ਮੌਕੇ ਤੇ ਜੋ ਵੀ ਚਲਾਣ ਹੋਏਗਾ ਉਹ ਚਲਾਣ ਕੱਟਿਆ ਜਾਵੇਗਾ। ਅਪੀਲ ਕੀ ਕਰੋਗੇ ਲੋਕਾਂ ਨੂੰ ਜਿਹੜੇ ਲੋਕ ਵੇਸੜੇ ਆਪਣੇ ਡਾਕੂਮੈਂਟ ਪੂਰੇ ਲੈ ਕੇ ਨਹੀਂ ਨਿਕਲਦੇ। ਅਸੀਂ ਜੀ ਲੋਕਾਂ ਨੂੰ ਇਹ ਅਪੀਲ ਆ ਵੀ ਆਪਣੇ ਜਦੋਂ ਵੀ ਆਪਣਾ ਕੋਈ ਚਾਰਪਾ ਵੀ ਕਲਜਨ ਟੂ ਵੀ ਤੇ ਲੈ ਕੇ ਨਿਕਲਦਾ ਆਪਣੇ ਆਰਸੀ ਡਰਾਈਵਿੰਗ ਲਾਇਸੈਂਸ ਪলিউਸ਼ਨ ਤੇ ਜੇ ਕੋਈ ਕਮਰਸ਼ੀਅਲ ਵੀ ਕਲਾਤੋ ਦੇ ਪਾਸਪੋਰਟ ਵਗੈਰਾ ਲੈ ਕੇ ਨਿਕਲੇ ਤਾਂ ਜੋ ਕਿ ਇਹੋ ਜੀ ਸਮੱਸਿਆ ਨਾ ਆਵੇ ਅਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਟ੍ਰੈਫਿਕ ਚਲਾਣ ਦੀ ਉਲੰਘਣਾ ਕੀਤੀ ਆ। ਸਿਰ ਸਭ ਤੋਂ ਵੱਡੀ ਸਮੱਸਿਆ ਹੈ 메인 ਬਾਜ਼ਾਰ ਦੇ ਵਿੱਚ 2-3 ਸਕੂਲ ਹੈ ਜਦੋਂ ਛੁੱਟੀ ਹੁੰਦੀ ਹੈ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਵੱਜ ਜਾਂਦਾ ਜਿੱਦਾਂ ਦੇਖਿਆ ਜਾਂਦਾ ਕਿ ਸਿਵਲ ਹਸਪਤਾਲ ਦੇ ਪਰ ਬਾਹੂਬਲੀ ਵਾਲਾ ਜਿਹੜਾ ਬੜਾ ਜਮਾਵੜਾ ਲੱਗਿਆ ਹੋਇਆ ਹੈ ਇਹ ਦੇਖੋ ਜੀ ਇੱਥੇ ਜੋ ਵੀ ਆਪਣੇ 메인 ਬਾਜ਼ਾਰ ਦੇ ਵਿੱਚ 8-10 ਪੁਆਇੰਟ ਬਣਦੇ ਅਸੀਂ ਉੱਥੇ ਡੇਲੀ ਮੁਲਾਜ਼ਮਾਂ ਦੀ ਡਿਊਟੀ ਲਾਉਣੇ ਉਹ ਡੇਲੀ ਤਣਾਤ ਹੁੰਦੇ ਆ ਠੀਕ ਹੈ ਜੀ ਉਸ ਤੋਂ ਇਲਾਵਾ ਜੇਕਰ ਜੇਕਰ ਬਾਹੂਬਲੀ ਵਾਲੇ ਜਾਂ ਕੋਈ ਵੈਸੇ ਗੱਡੀ ਲਾ ਰੰਦਾ ਸੀ ਉਹਨਾਂ ਦੇ ਵੱਤੋ ਵੱਤ ਚਲਾਨ ਵੀ ਕਰਦੇ ਆ ਉਹਨਾਂ ਨੂੰ ਅਵੇਰ ਵੀ ਕਰਦੇ ਆ ਤਾਂ ਜੋ ਕਿ ਇਸੇ ਵਾਲਾ ਹਸਪਤਾਲ ਤੋਂ ਨਿਕਲ ਰਹੀ ਐਂਬੂਲੈਂਸ ਨੂੰ ਕੁਝ ਵਕਤਾਂ ਨਾਲ ਗੱਡੀਆਂ ਵਗੈਰਾ ਵੀ ਟੋਅ ਕਰ ਰਹੇ ਨੇ ਹਰ ਜੀ ਗੱਡੀਆਂ ਵੀ ਟੋਅ ਕੀਤੀਆਂ ਜਾ ਰਹੀਆਂ ਜਿਨ੍ਹਾਂ ਦੇ ਮਾਲਕ ਜਾਂ ਨਹੀਂ ਹੁੰਦੇ ਕਿ ਮੌਕੇ 'ਤੇ ਉਹਨਾਂ ਦੀਆਂ ਟੋਅ ਕੀਤੀਆਂ ਜਾਂਦੀਆਂ ਜਿਹੜੇ ਮੌਕੇ 'ਤੇ ਆ ਜਾਂਦੇ ਆ ਉਹਨਾਂ ਦੇ ਚਲਾਨ ਵੀ ਕੀਤੇ ਜਾਂਦੇ ਜੋ ਦਲ ਸਾਈਡੋਂ